ਬਾਹੜਾ ਛੰਦ। ਅਧਿਕ ਰੋਸ ਕਰ ਰਾਜ ਪਖਰੀਆ ਧਾਵਹੀ। ਬਹੁਤ ਕ੍ਰੋਧ ਕਰਕੇ ਘੋੜ ਚੜ੍ਹੇ ਸੈਨਾਪਤੀ ਅੱਗੇ ਵਧਦੇ ਹਨ। ਰਾਮ ਰਾਮ ਬਿਨ ਸੰਕ ਪੁਕਾਰਤ ਆਵਹੀ। ਜੋ ਨਿਸੰਗ ਹੋ ਕੇ ਰਾਮ ਰਾਮ ਪੁਕਾਰਦੇ ਆਉਂਦੇ ਹਨ। ਰੁੱਝ ਝੁੱਝ ਝੜ ਪੜਤ ਭਿਆਨਕ ਭੂਮ ਪਰ। ਭਿਆਨਕ ਯੁੱਧ ਵਿੱਚ ਰੁੱਝ ਕੇ ਅੰਤ ਨੂੰ ਧਰਤੀ ਤੇ ਡਿੱਗ ਪੈਂਦੇ ਹਨ। ਰਾਮਚੰਦਰ ਕੇ ਹਾਥ ਗਏ ਭਵ ਸਿੰਧ ਤਰ। ਅਤੇ ਰਾਮਚੰਦਰ ਦੇ ਹੱਥੋਂ ਮਰ ਕੇ ਸੰਸਾਰ ਸਾਗਰ ਤੋਂ ਤਰ ਜਾਂਦੇ ਹਨ। ਸਿਮਟ ਸਾਗ ਸੰਗ੍ਰਹਿ ਸਮੂਹ ਹੁਐ ਜੂਝਹੀ। ਯੋਧੇ ਇਕੱਠੇ ਹੋ ਕੇ ਬਰਛੇ ਪਕੜਦੇ ਹਨ ਅਤੇ ਸਨਮੁਖ ਹੋ ਕੇ ਲੜਦੇ ਹਨ। ਟੂਕ ਟੂਕ ਹੁਐ ਗਿਰਤ ਨਾ ਘਰ ਕਹੈ ਬੂਝਹੀ। ਟੋਟੇ ਟੋਟੇ ਹੋ ਕੇ ਡਿੱਗਦੇ ਹਨ, ਪਰ ਘਰ ਨੂੰ ਯਾਦ ਤੱਕ ਨਹੀਂ ਕਰਦੇ ਹਨ। ਖੰਡ ਖੰਡ ਹੁਐ ਗਿਰਤ ਖੰਡ ਧਨ ਖੰਡ ਰਨ। ਜਿਨ੍ਹਾਂ ਦੇ ਤਨ ਨੂੰ ਤਲਵਾਰਾਂ ਦੀ ਧਾਰ ਜਰਾ ਜਿੰਨੀ ਵੀ ਨਹੀਂ ਹੈ, ਉਹ ਰਨ ਭੂਮੀ ਵਿੱਚ ਤਨਕ ਤਨਕ ਲਗ ਜਾਹੇ ਅਸਨ ਕੀ ਧਾਰ ਤਨ। ਟੋਟੇ ਟੋਟੇ ਹੋ ਕੇ ਡਿੱਗ ਰਹੇ ਹਨ ਅਤੇ ਧਨੁਸ਼ ਟੁੱਟ ਰਹੇ ਹਨ। ਸੰਗੀਤ ਬਹਿੜਾ ਛੰਦ। ਸਾਗੜਦੀ ਸਾਗ ਸੰਗ੍ਰਹਿ ਤਾਗੜਦੀ ਰਣ ਤੁਰੀ ਨਚਾਵਹਿ। ਹੱਥ ਵਿੱਚ ਬਰਛੇ ਪਕੜ ਕੇ ਘੋੜੀਆਂ ਨੂੰ ਰਣ ਭੂਮੀ ਵਿੱਚ ਨਚਾਉਂਦੇ ਹਨ। ਝਾਗੜਦੀ ਝੂਮ ਗਿਰ ਭੂਮ ਸਾਗੜਦੀ ਸੁਰਪੁਰੈ ਸਿਧਾਵਹਿ। ਫੱਟ ਲੱਗਣ ਤੇ ਅਤੇ ਉਹ ਝੂਮ ਕੇ ਧਰਤੀ ਉੱਤੇ ਡਿੱਗਦੇ ਹਨ ਅਤੇ ਸਵਰਗਪੁਰੀ ਨੂੰ ਚਲੇ ਜਾਂਦੇ ਹਨ। ਆਗੜਦੀ ਅੰਗ ਹੁਐ ਭੰਗ ਆਗੜਦੀ ਆਹੈਵ ਮਹਿ ਡਿੱਗਹੀ। ਜਿਨ੍ਹਾਂ ਦੇ ਅੰਗ ਭੰਗ ਹੋਏ ਹਨ, ਉਹ ਰਣਭੂਮੀ ਵਿੱਚ ਡਿੱਗਦੇ ਹਨ। ਹੋ ਬਾਗੜਦੀ ਵੀਰ ਬਿਕਰਾਰ ਸਾਗੜਦੀ ਸਰੋਨਤ ਤਨ ਭਿੱਗਹੀ। ਪ੍ਰਚੰਡ ਸੂਰਮਿਆਂ ਦੇ ਤਨ ਲਹੂ ਨਾਲ ਭਿੱਜੇ ਪਏ ਹਨ। ਰਾਗੜਦੀ ਰੋਸ ਰਿਪ ਰਾਜ ਲਾਗੜਦੀ ਲਛਮਨ ਪੈ ਤਾਇਓ। ਰਾਵਣ ਰਿਪ ਰਾਜ ਕ੍ਰੋਧ ਕਰਕੇ ਲਛਮਣ ਵੱਲ ਵਧਿਆ ਹੈ। ਕਾਗੜਦੀ ਕ੍ਰੋਧ ਤਨ ਕੁੜਿਓ ਪਾਗੜਦੀ ਹੁਐ ਭਵਨ ਸਿਧਾਇਓ। ਕ੍ਰੋਧ ਨਾਲ ਉਸ ਦਾ ਤਨ ਕੁੜਿਆ ਹੋਇਆ ਹੈ ਅਤੇ ਪਵਨ ਦਾ ਵੇਗ ਹੋ ਕੇ ਤੁਰਿਆ ਹੈ। ਆਗੜਦੀ ਅਨੁਜ ਉਰ ਤਾਤ ਘਾਗੜਦੀ ਗਹਿ ਘਾਏ ਪ੍ਰਹਾਰਿਓ। ਰਾਵਣ ਨੇ ਰਾਮ ਦੇ ਛੋਟੇ ਭਰਾ ਲਕਸ਼ਮਣ ਦੀ ਛਾਤੀ ਵਿੱਚ ਤੁਰੰਤ ਬਰਛੀ ਫੜ ਕੇ ਸੱਟ ਮਾਰ ਦਿੱਤੀ ਹੈ। ਝਾਗੜਦੀ ਝੂਮ ਭੂਐ ਗਿਰਿਓ ਸਾਗੜਦੀ ਸੁਤ ਬੈਰ ਉਤਾਰਿਓ।
ਜਿਸ ਕਰਕੇ ਲਕਸ਼ਮਣ ਘੁਮੇਰੀ ਖਾ ਕੇ ਧਰਤੀ ਤੇ ਡਿੱਗ ਪਿਆ ਹੈ, ਮਾਨੋ ਰਾਵਣ ਨੇ ਪੁੱਤਰ ਦਾ ਬਦਲਾ ਲੈ ਲਿਆ ਹੋਵੇ। ਚਾਗੜਦੀ ਚਿੰਕ ਚਾਵੜੀ, ਡਾਗੜਦੀ ਡਾਕਣ ਡਕਾਰੀ। ਚੁੜੇਲਾਂ ਚੀਖਦੀਆਂ ਹਨ ਅਤੇ ਡਾਕਣੀਆਂ ਡਕਾਰਦੀਆਂ ਹਨ। ਪਾਗੜਦੀ ਭੂਤ ਪਰ ਹਰੇ, ਰਾਗੜਦੀ ਰਣ ਰੋਸ ਪਰਜਾਰੀ। ਭੂਤ ਰੌਲਾ ਭਰਹਰ ਪਾਉਂਦੇ ਹਨ ਅਤੇ ਰਣ ਭੂਮੀ ਵਿੱਚ ਰਾਵਣ ਕ੍ਰੋਧ ਨਾਲ ਸੜ ਰਿਹਾ ਹੈ। ਮਾਗੜਦੀ ਮੂਰਛਾ ਭਇਓ, ਲਾਗੜਦੀ ਲਕਸ਼ਮਨ ਰਣ ਜੂਝਿਓ। ਲਕਸ਼ਮਣ ਰਣ ਵਿੱਚ ਲੜਦਾ ਹੋਇਆ ਮੂਰਛਿਤ ਹੋ ਗਿਆ ਹੈ। ਜਾਗੜਦੀ ਜਾਨ ਜੁਝ ਗਇਓ, ਰਾਗੜਦੀ ਰਘੁਪਤ ਇਮ ਬੁਝਿਓ। ਰਾਮਚੰਦਰ ਨੇ ਇੰਜ ਸਮਝਿਆ ਹੈ ਕਿ ਲਕਸ਼ਮਣ ਮਾਰਿਆ ਗਿਆ ਹੈ। ਇਤ ਸ਼੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਲਛਮਨ ਮੂਰਛਨਾ ਭਵੇਤ ਧਿਆਏ ਸਮਾਪਤਮ। 7। ਇੱਥੇ ਸ਼੍ਰੀ ਬਚਿੱਤਰ ਨਾਟਕ ਦੇ ਰਾਮ ਅਵਤਾਰ ਦੇ ਲਛਮਣ ਦੇ ਮੂਰਛਿਤ ਹੋਣ ਦਾ ਅਧਿਆਇ ਸਮਾਪਤ। ਸੰਗੀਤ ਬਹਿੜਾ ਛੰਦ। ਕਾਗੜਦੀ ਕਟਕ ਕਪ ਭਜਿਓ, ਲਾਗੜਦੀ ਲਛਮਣ ਜੂਝਿਓ ਜਬ। ਜਦੋਂ ਲਕਸ਼ਮਣ ਡਿੱਗ ਪਿਆ ਤਾਂ ਬੰਦਰਾਂ ਦੀ ਸੈਨਾ ਭੱਜ ਗਈ। ਰਾਗੜਦੀ ਰਾਮ ਰਿਸ ਭਰਿਓ, ਸਾਗੜਦੀ ਗਹਿ ਆਸਤਰ ਸ਼ਸਤਰ ਸਭ। ਰਾਮਚੰਦਰ ਨੇ ਕ੍ਰੋਧਵਾਨ ਹੋ ਕੇ ਸਾਰੇ ਅਸ਼ਤਰ ਸ਼ਸਤਰ ਧਾਰ ਲਏ। ਤਾਗੜਦੀ ਧੌਲ ਤੜ ਹੜਿਓ, ਕਾਗੜਦੀ ਕੋੜ ਅੰਬ ਕੜਕਿਓ। ਰਾਮ ਦੇ ਗੁੱਸੇ ਕਾਰਨ ਧਰਤੀ ਨੂੰ ਚੁੱਕਣ ਵਾਲਾ ਬਲਦ ਘਬਰਾ ਗਿਆ ਅਤੇ ਕੱਛੂ ਦੀ ਪਿੱਠ ਵੀ ਕੜਕ ਗਈ। ਪਾਗੜਦੀ ਭੂਮ ਪੜਹੜੀ, ਪਾਗੜਦੀ ਜਨ ਪਲੈ ਪਲਟਿਓ। ਧਰਤੀ ਇਸ ਤਰ੍ਹਾਂ ਕੰਬ ਗਈ ਮਾਨੋ ਪਰਲੋ ਨੇ ਪਲਟਾ ਦਿੱਤੀ ਹੋਵੇ। ਅਰਧ ਨਰਾਜ ਛੰਦ। ਕਢੀ ਸੋ ਤੇਗ ਦੁਧਰੰ। ਦੋ ਧਾਰੀ ਤਲਵਾਰ ਕੱਢ ਲਈ ਹੈ। ਅਨੂਪ ਰੂਪ ਸੁਭਰੰ, ਜੋ ਅਨੂਪ ਰੂਪ ਨਾਲ ਸ਼ੋਭ ਰਹੀ ਹੈ। ਭਕਾਰ ਭੇਰ ਭੈ ਕਰੰ। ਭੇਰੀਆਂ ਭਿਆਨਕ ਆਵਾਜ਼ ਕੱਢਦੀਆਂ ਹਨ। ਬਕਾਰ ਬੰਦਨੋ ਬਰੰ। ਅਤੇ ਬੰਦੀ ਜਨ ਭੱਟ ਉੱਤਮ ਯਸ਼ ਬੋਲਦੇ ਹਨ। ਬਚਿੱਤਰ ਚਿੱਤਰਤੰ ਸਰੰ। ਅਦਭੁਤ ਚਿੱਤਰਕਾਰੀ ਵਾਲੇ ਤੀਰਾਂ ਨੂੰ ਤਜੰਤ ਤੀਖਣੋ ਨਰੰ, ਯੋਧੇ ਛੱਡ ਰਹੇ ਹਨ। ਪਰੰਤ ਜੂਝਤੰ ਪਟੰ। ਸੂਰਮੇ ਇਸ ਤਰ੍ਹਾਂ ਲੜਦੇ ਹੋਏ ਪ੍ਰਤੀਤ ਹੁੰਦੇ ਹਨ। ਜਨੰਕ ਸਾਵਨੰ ਕਟੰ।
ਮਾਨੋ ਸਾਵਨ ਦੀਆਂ ਕਾਲੀਆਂ ਘਟਾਵਾਂ ਛਾਈਆਂ ਹੋਣ। ਘੁਮੰਤ ਅਘ ਓਘਯੰ, ਸਭ ਪਾਸੇ ਪਾਪ ਰੂਪ ਰਾਖਸ਼ ਫਿਰ ਰਹੇ ਹਨ। ਬਦੰਤ ਬਕਤਰ ਤੇਜਯੰ, ਮੂੰਹ ਤੋਂ ਜੈ ਜੈ ਬੋਲਦੇ ਹਨ। ਚਲੰਤ ਤਿਆਗ ਤੇ ਤਨੰ, ਜੋ ਤਨ ਨੂੰ ਤਿਆਗ ਕੇ ਚੱਲੇ ਹਨ। ਭਨੰਤ ਦੇਵਤਾ ਤਨੰ, ਉਹਨਾਂ ਨੂੰ ਦੇਵਤੇ ਧੰਨ ਧੰਨ ਕਹਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।